ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ। ਪੰਜਾਬ ਵਾਸੀਓ, ਮੇਰੇ ਨੌਜਵਾਨ ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਮਾਤਾਓ, ਮੈਂ ਅੱਜ ਤੁਹਾਡੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਨ ਜਾ ਰਿਹਾ। ਆਸ ਕਰਦਾ ਕਿ ਤੁਸੀਂ ਮੇਰੇ ਇਸ ਬੇਨਤੀ ਨੂੰ ਜ਼ਰੂਰ ਕਬੂਲ ਕਰੋਗੇ। ਇਸ ਬੇਨਤੀ ਨੂੰ ਕਬੂਲ ਕਰਦੇ ਹੋਏ ਮੇਰਾ ਸਾਥ ਜ਼ਰੂਰ ਦਿਓਗੇ। ਸਾਥੀਓ, ਜਿਵੇਂ ਤੁਸੀਂ ਅੱਜ ਤੱਕ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਆਈਆਂ, ਸਾਰੀਆਂ ਪਾਰਟੀਆਂ ਦੇ ਉੱਤੇ ਤੁਸੀਂ ਵਿਸ਼ਵਾਸ ਕਰਦਿਆਂ ਹੋਇਆਂ ਸਾਰਿਆਂ ਨੂੰ ਵਾਰੀ-ਵਾਰੀ ਵੋਟਾਂ ਪਾਈਆਂ। ਵੋਟਾਂ ਪਾ ਕੇ ਇਹਨਾਂ ਦੀਆਂ ਸਰਕਾਰਾਂ ਬਣਾਈਆਂ ਤੇ ਪਰ ਇਹਨਾਂ ਲੋਕਾਂ ਨੇ ਵੋਟਾਂ ਲਈਆਂ ਤੇ ਵੋਟਾਂ ਤੋਂ ਬਾਅਦ ਸਾਡੇ ਪੰਜਾਬ ਵਾਸੀਆਂ ਦਾ ਕਦੇ ਕੋਈ ਭਲਾ ਨਹੀਂ ਕੀਤਾ, ਕਦੇ ਪੰਜਾਬੀਆਂ ਬਾਰੇ ਨਹੀਂ ਸੋਚਿਆ। ਪੰਜਾਬੀਆਂ ਨੂੰ ਸਿਰਫ ਫ੍ਰੀ ਵਾਲੇ ਚੱਕਰਾਂ 'ਚ ਫਸਾ ਕੇ ਇਹਨਾਂ ਤੋਂ ਵੋਟਾਂ ਬਟੋਰਦੇ ਰਹੇ ਨੇ ਤੇ ਵੋਟਾਂ ਬਟੋਰ ਰਹੇ ਨੇ। ਕੋਈ ਸਰਕਾਰ ਆਈ, ਅਸੀਂ ਤੁਹਾਨੂੰ 2 ਰੁਪਏ ਕਿਲੋ ਦਾਣੇ ਦਿਆਂਗੇ, ਆਟਾ ਦਿਆਂਗੇ। ਕੋਈ ਸਰਕਾਰ ਆਈ, ਅਸੀਂ ਤੁਹਾਨੂੰ ਬਿਜਲੀ ਫ੍ਰੀ ਦਿਆਂਗੇ। ਕੋਈ ਸਰਕਾਰ ਆਈ, ਕਿਸੇ ਤਰ੍ਹਾਂ ਦੇ ਲਾਲਚ, ਕੋਈ ਕਿਸੇ ਤਰ੍ਹਾਂ ਦੇ ਲਾਲਚ, ਕੋਈ ਛੋਟੇ-ਮੋਟੇ ਲਾਲਚ। ਪਰ ਇਹਨਾਂ ਪਾਰਟੀਆਂ ਵਾਲਿਆਂ ਨੇ ਕਦੇ ਇਹ ਨਹੀਂ ਸੋਚਿਆ ਵੀ ਇਹਨਾਂ ਨੂੰ ਅਸੀਂ ਆਪਣੇ ਪੈਰਾਂ ਤੇ ਕਿਵੇਂ ਖੜ੍ਹਾਉਣਾ। ਅਸੀਂ ਜਿਹੜੇ ਇਹਨਾਂ ਨੂੰ ਅੱਜ ਛੋਟੇ-ਮੋਟੇ ਲਾਲਚ ਦੇ ਕੇ ਇਹਨਾਂ ਨੂੰ ਭਿਖਾਰੀ ਬਣਾ ਰਹੇ ਹਾਂ, ਇਹਨਾਂ ਨੂੰ ਆਲਸੀ ਬਣਾ ਰਹੇ ਹਾਂ, ਪਰ ਇਹਨਾਂ ਨੇ ਕਦੇ ਇਹ ਗੱਲ ਕਦੇ ਨਹੀਂ ਸੋਚੀ ਕਿ ਇਹਨਾਂ ਨੂੰ ਅਸੀਂ ਆਪਣੇ ਪੈਰਾਂ ਤੇ ਖੜ੍ਹਨ ਜੋਗੇ ਕਿੱਦਾਂ ਬਣਾਉਣਾ। ਜੋ ਅਸਲੀ ਇਹਨਾਂ ਦੀਆਂ ਮੁੱਢਲੀ ਲੋੜਾਂ ਨੇ, ਉਹਨਾਂ ਨੂੰ ਅਸੀਂ ਕਿੱਦਾਂ ਪੂਰੀਆਂ ਕਰਨਾ। ਤੇ ਪਰ ਇਹਨਾਂ ਲੋਕਾਂ ਨੇ, ਇਹਨਾਂ ਪਾਰਟੀਆਂ ਵਾਲਿਆਂ ਨੇ, ਇਹਨਾਂ ਸਰਕਾਰਾਂ ਨੇ ਕਦੇ ਨਹੀਂ ਸੋਚਿਆ। ਉਹ ਸੋਚਣ ਵੀ ਕਿਉਂ? ਕਿਉਂਕਿ ਸਾਡੇ ਲੋਕ ਛੋਟੇ-ਮੋਟਿਆਂ ਲਾਲਚਾਂ ਦੇ ਵਿੱਚ ਆ ਕੇ ਇੰਨੇ ਨਾਲ ਹੀ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ MLA, MP, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਾ ਦਿੰਦੇ ਨੇ। ਤੇ ਜਿਹੜਾ ਕੰਮ ਛੋਟੀਆਂ-ਮੋਟੀਆਂ ਗੱਲਾਂ ਨਾਲ ਬਣਦਾ ਹੋਵੇ, ਛੋਟੀਆਂ-ਮੋਟੀਆਂ ਲਾਲਚਾਂ ਨਾਲ ਬਣਦਾ ਹੋਵੇ, ਮੇਰੇ ਸਾਥੀਓ, ਕਿਉਂ ਤੁਹਾਨੂੰ ਵੱਡੇ ਵੱਡੇ ਖਰਚੇ ਕਰਕੇ ਵੱਡੀਆਂ ਵੱਡੀਆਂ ਚੀਜ਼ਾਂ ਤੁਹਾਨੂੰ ਦੇਵੇਗਾ, ਜਿਹਦਾ ਕੰਮ ਛੋਟੀਆਂ ਗੱਲਾਂ ਨਾਲ ਬਣਦਾ ਹੋਵੇ? ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਓ ਸਾਰੇ ਤਕੜੇ ਹੋ ਕੇ ਆਪਾਂ ਇਹਨਾਂ ਪਾਰਟੀਆਂ ਦਾ ਬਾਈਕਾਟ ਕਰਕੇ ਇੱਕ ਵਾਰੀ ਲੋਕ ਰਾਜ ਪਾਰਟੀ ਨੂੰ ਮੌਕਾ ਦਿਓ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਮੌਕਾ, ਇੱਕ ਵਾਰੀ 5 ਸਾਲ ਲੋਕ ਰਾਜ ਪਾਰਟੀ ਨੂੰ ਦੇ ਕੇ ਦੇਖੋ ਤੁਸੀਂ। ਇਹਨਾਂ ਰਵਾਇਤੀ ਪਾਰਟੀਆਂ ਨੂੰ, ਜਿਨ੍ਹਾਂ ਨੇ 75-76 ਸਾਲਾਂ ਤੋਂ ਸਾਡੇ ਤੇ ਰਾਜ ਕੀਤਾ, ਉਹਨਾਂ ਸਾਰਿਆਂ ਨੂੰ ਭੁੱਲ ਜਾਓਗੇ ਕਿ ਦੁਬਾਰਾ ਕਦੇ ਸੋਚੋਗੇ ਨਹੀਂ ਵੀ ਇਹਨਾਂ ਪਾਰਟੀਆਂ ਨੂੰ ਕਦੇ ਸਰਕਾਰ ਦੇ ਵਿੱਚ ਲੈ ਕੇ ਆਉਣਾ। ਤੇ ਕਿਵੇਂ ਲੋਕ ਰਾਜ ਪਾਰਟੀ ਆਮ ਲੋਕਾਂ ਨੂੰ ਇਨਸਾਫ ਦੇ ਸਕਦੀ ਹੈ, ਕਿਵੇਂ ਆਮ ਲੋਕਾਂ ਨੂੰ ਐਜੂਕੇਸ਼ਨ ਦੇ ਸਕਦੀ ਹੈ, ਫ੍ਰੀ ਐਜੂਕੇਸ਼ਨ, ਕਿਵੇਂ ਆਮ ਲੋਕਾਂ ਨੂੰ ਫ੍ਰੀ ਹੈਲਥ ਸਿਸਟਮ ਇਲਾਜ ਦੇ ਸਕਦੀ ਹੈ, ਕਿਵੇਂ ਫ੍ਰੀ ਜਿਹੜੇ ਕਿ ਬਿਨਾਂ ਕਿਸੇ ਰਿਸ਼ਵਤ ਤੋਂ ਪੰਜਾਬ ਦੇ ਨੌਜਵਾਨ, ਬੇਰੁਜ਼ਗਾਰ ਧੀਆਂ, ਸਾਡੇ ਨੌਜਵਾਨ ਵੀਰ ਤੁਰੇ ਫਿਰਦੇ ਨੇ, ਉਹਨਾਂ ਨੂੰ ਕਿੱਦਾਂ ਨੌਕਰੀਆਂ ਮਿਲ ਸਕਦੀਆਂ ਨੇ। ਇਹ ਪਲੈਨਿੰਗਾਂ ਜਿਹੜੀਆਂ ਲੋਕ ਰਾਜ ਪਾਰਟੀ ਦੀਆਂ ਬਣੀਆਂ ਹੋਈਆਂ ਨੇ। ਪੂਰੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਿਲਕੁਲ ਖਤਮ ਕਰਾਂਗੇ ਤੇ ਆਮ ਲੋਕਾਂ ਨੂੰ ਰੁਜ਼ਗਾਰ ਦਿਆਂਗੇ। ਇੱਕ ਮੌਕਾ, ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਜਿੱਥੇ ਤੁਸੀਂ 75 ਸਾਲਾਂ ਤੋਂ ਇਹਨਾਂ ਅਲੱਗ-ਅਲੱਗ ਪਾਰਟੀਆਂ ਦੇ ਉੱਤੇ ਤੁਸੀਂ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ, ਤੇ ਇੱਕ ਵਾਰੀ ਤੁਹਾਡੇ ਆਪਣੇ, ਤੁਹਾਡੇ ਇਲਾਕੇ ਦੇ, ਤੁਹਾਡੇ ਆਪਣੇ ਪੰਜਾਬ ਦੀ ਖੇਤਰੀ ਪਾਰਟੀ ਦੇ ਮੁੱਖ ਸੇਵਾਦਾਰ ਬਲਕਾਰ ਸਿੰਘ ਮੰਗਲੀ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇੱਕ ਮੌਕਾ ਜ਼ਰੂਰ ਤੁਸੀਂ ਦਿਓ, ਤੇ ਫਿਰ ਬਾਅਦ ਵਿੱਚ ਮੈਂ ਤੁਹਾਨੂੰ ਬਿਲਕੁਲ ਵੋਟਾਂ ਬਾਰੇ ਨਹੀਂ ਕਹਾਂਗਾ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਸੀਂ ਆਪ ਕਹੋਗੇ ਕਿ ਜੇ ਸਰਕਾਰ ਲਿਆਉਣੀ ਆ ਤਾਂ ਲੋਕ ਰਾਜ ਪਾਰਟੀ ਦੀ ਲੈ ਕੇ ਆਉਣੀ ਆ, ਕਿਸੇ ਹੋਰ ਪਾਰਟੀ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਮੈਨੂੰ ਵਿਸ਼ਵਾਸ ਦਿਵਾਓ, ਵਿਸ਼ਵਾਸ ਦਿਓ ਤੇ ਇੱਕ ਮੌਕਾ ਲੋਕ ਰਾਜ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਕਾਰਪੋਰੇਸ਼ਨ ਇਲੈਕਸ਼ਨਾਂ ਨੇ, ਜਿਹਦੇ ਵਿੱਚ ਸਰਪੰਚੀਆਂ, ਪੰਚੀਆਂ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਨੇ, ਉਹਦੇ ਵਿੱਚ ਜਿਹੜੇ ਕਿ ਲੋਕ ਰਾਜ ਪਾਰਟੀ ਦੇ ਤੁਸੀਂ ਪੰਚ ਸਰਪੰਚ ਜਿਤਾਓ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ, ਕੌਂਸਲਰ ਜਿਤਾ ਕੇ ਆਪਾਂ ਆਪਣਾ ਜਿਹੜਾ ਕਿ ਲੋਕਾਂ ਨੂੰ ਵਿਸ਼ਵਾਸ ਦਵਾ ਕੇ ਆਪਾਂ ਆਪਣਾ ਲੋਕਾਂ ਨੂੰ ਇਨਸਾਫ ਦੇ ਸਕੀਏ ਤੇ ਲੋਕਾਂ ਨੂੰ ਰੁਜ਼ਗਾਰ ਦੇ ਸਕੀਏ। ਆਉਣ ਵਾਲੀਆਂ ਫਿਰ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਾਂ ਤਕੜੇ ਹੋ ਕੇ ਜਿਹੜਾ ਕਿ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਕੇ ਆਮ ਲੋਕਾਂ ਨੂੰ ਇਨਸਾਫ ਦੇ ਸਕੀਏ। ਇੰਨੀ ਬੇਨਤੀ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਹੈ। ਆਸ ਕਰਦਾ ਤੁਸੀਂ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਜ਼ਰੂਰ ਲੋਕ ਰਾਜ ਪਾਰਟੀ ਦਾ ਸਾਥ ਦਿਓਗੇ, ਵੱਧ ਚੜ੍ਹ ਕੇ ਤੁਸੀਂ ਲੋਕ ਰਾਜ ਪਾਰਟੀ ਦੇ ਨਾਲ ਜੁੜੋਗੇ। ਲੋਕ ਰਾਜ ਪਾਰਟੀ ਇੱਕ ਆਮ ਲੋਕਾਂ ਦੀ ਪਾਰਟੀ ਹੈ, ਜਿੱਥੇ ਇੱਕ ਲੋਕ ਰਾਜ ਪਾਰਟੀ ਦੇ ਅਹੁਦੇਦਾਰਾਂ ਨੇ, ਲੋਕ ਰਾਜ ਪਾਰਟੀ ਦੇ ਜਿਹੜੇ ਮੁੱਖ ਸੇਵਾਦਾਰ ਸਾਰਿਆਂ ਨੇ, ਸਮੂਹ ਅਹੁਦੇਦਾਰਾਂ ਨੇ ਇੱਕੋ ਹੀ ਮਿਸ਼ਨ ਬਣਾਇਆ ਕਿ ਲੋਕ ਰਾਜ ਪਾਰਟੀ ਦਾ ਰਾਜ ਲਿਆ ਕੇ ਅਸੀਂ ਆਮ ਲੋਕਾਂ ਦਾ ਰਾਜ ਲੈ ਕੇ ਆਉਣਾ, ਆਮ ਇਨਸਾਨ ਨੂੰ ਹਰ ਤਰ੍ਹਾਂ ਦਾ ਜਿਹੜਾ ਕਿ ਰੁਜ਼ਗਾਰ ਮਿਲ ਸਕੇ, ਐਜੂਕੇਸ਼ਨ ਮਿਲ ਸਕੇ, ਜਿਹੜਾ ਹਰ ਤਰ੍ਹਾਂ ਦਾ ਜਿਹੜਾ ਵਿਸ਼ਵਾਸ ਕਰਕੇ ਤੁਸੀਂ ਇੱਕ ਵਾਰੀ ਤੁਸੀਂ ਮੌਕਾ ਜਿਹੜਾ ਲੋਕ ਰਾਜ ਪਾਰਟੀ ਨੂੰ ਦਿਓ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਸ ਕਰਦਾ ਕਿ ਤੁਸੀਂ ਜ਼ਰੂਰ ਲੋਕ ਰਾਜ ਪਾਰਟੀ ਦਾ ਸਾਥ ਦਿਓਗੇ। ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ ਤੇ ਮੇਰਾ ਮੋਬਾਈਲ ਨੰਬਰ 7889942788, 9417634440, ਦੋਨੇ ਨੰਬਰਾਂ ਤੇ WhatsApp ਵੀ ਚੱਲਦਾ ਆ। ਤੇ ਜਿਹੜੇ ਜਿਹੜੇ ਵੀ ਮੇਰੇ ਵੀਰ ਇਹਨਾਂ ਰਵਾਇਤੀ ਪਾਰਟੀਆਂ ਦਾ ਖਹਿੜਾ ਛੱਡ ਕੇ ਲੋਕ ਰਾਜ ਪਾਰਟੀ ਨਾਲ ਜੁੜਨਾ ਚਾਹੁਣਗੇ, ਲੋਕ ਰਾਜ ਪਾਰਟੀ ਦਾ ਜਿਹੜਾ ਕਿ ਆਮ ਲੋਕਾਂ ਦਾ ਰਾਜ ਲਿਆਉਣਾ ਚਾਹੁਣਗੇ, ਤੇ ਜ਼ਰੂਰ ਮੇਰਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ, WhatsApp ਤੇ ਮੈਸੇਜ ਕਰਕੇ ਲੋਕ ਰਾਜ ਪਾਰਟੀ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।